ਹਾਂਜੀ ਵੀਰੇ, ਮਾਲਕ ਵੀਰ ਬਾਹਰ ਚੱਲਿਆ, ਖੇਤੀਬਾੜੀ ਛੱਡ ਦਿੱਤੀ ਹੈ, ਇਸ ਕਰਕੇ ਵੀਰ ਦਾ ਆ Mahindra 275 tractor ਘਰ ਦੇ ਵਿੱਚ ਵਿਕਾਊ ਆ ਜੀ। ਘਰ ਦੀ ਵਾਹੀ ਦਾ ਘਰੇਲੂ ਟਰੈਕਟਰ ਆ। ਕੰਡੀਸ਼ਨ ਪੂਰੀ ਸੋਹਣੀ ਆ ਜੀ ਟਰੈਕਟਰ ਦੀ, ਇੰਜਨ ਗੇਅਰ ਦਾ ਸਾਫ਼ ਆ, ਫੁੱਲ ਗਰੰਟੀ ਆ। ਚਲਾਈ ਦਾ ਬਹੁਤ ਵਧੀਆ ਟਰੈਕਟਰ ਆ, ਕੋਈ ਕਮੀ ਪੇਸ਼ੀ ਨਹੀਂ, ਚਲਾ ਕੇ ਚੈੱਕ ਕਰ ਸਕਦੇ ਹੋ। ਵਧੀਆ ਕੰਡੀਸ਼ਨ ਦੇ ਟਾਇਰ ਨੇ। ਤੇ ਏਰੀਆ ਜੀ ਭਗਤਾ ਭਾਈ ਕਾ, ਜ਼ਿਲ੍ਹਾ ਬਠਿੰਡਾ। ਰੇਟ 1,40,000 ਆ, ਮੌਕੇ ਤੇ ਥੋੜ੍ਹਾ ਬਹੁਤ ਮਾਨਤਾਨ ਵੀ ਕੀਤਾ ਜਾਊਗਾ। ਫੋਨ ਨੰਬਰ ਵੀਰ ਦਾ ਸਕਰੀਨ ਤੇ ਆ ਜੀ, 6284277814। ਇਸ ਨੰਬਰ ਤੇ ਵੀਰ ਨਾਲ ਗੱਲ ਕਰਕੇ ਟਰੈਕਟਰ ਬਾਰੇ ਜ਼ਿਆਦਾ ਜਾਣਕਾਰੀ ਲੈ ਸਕਦੇ ਹੋ, ਜਾ ਕੇ ਇਸ ਨੂੰ ਖਰੀਦ ਸਕਦੇ ਹੋ। ਬਾਕੀ ਜਿਹੜੇ ਵੀਰ ਚੈਨਲ ਤੇ ਨਵੇਂ ਨੇ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਬਟਨ ਪ੍ਰੈਸ ਕਰ ਲਓ ਤਾਂ ਕਿ ਤੁਹਾਨੂੰ ਮੇਰੀਆਂ ਆਉਣ ਵਾਲੀਆਂ ਸਾਰੀਆਂ ਵੀਡੀਓਜ਼ ਦੀਆਂ ਨੋਟੀਫਿਕੇਸ਼ਨਸ ਮਿਲ ਸਕਣ ਸਾਰਿਆਂ ਤੋਂ ਪਹਿਲਾਂ। ਬਾਕੀ ਵੀਡੀਓ ਵਿੱਚ ਦੱਸੇ ਗਏ ਰੇਟ ਮਾਲਕ ਵੀਰਾਂ ਦੀ ਇੱਕ ਡਿਮਾਂਡ ਹੁੰਦੀ ਹੈ ਜੀ, ਕੋਈ ਵੀ ਰੇਟ ਫਿਕਸ ਨਹੀਂ ਹੁੰਦਾ, ਮੌਕੇ ਤੇ ਰੇਟ ਥੋੜ੍ਹੇ ਬਹੁਤੇ ਘੱਟ ਜਾਂਦੇ ਨੇ। ਤੇ ਆਪਣੇ ਚੈਨਲ ਦਾ ਕੰਮ ਸਿਰਫ ਐਡ ਲਾਉਣਾ ਹੈ ਜੀ, ਬਾਕੀ ਤੁਸੀਂ ਆਪਣੀ ਜ਼ਿੰਮੇਵਾਰੀ ਤੇ ਚੰਗੀ ਤਰ੍ਹਾਂ ਜਾਂਚ ਪਰਖ ਕੇ ਹੀ ਕੋਈ ਵੀ ਚੀਜ਼ ਖਰੀਦੋ।